ਨਮਸਕਾਰ, Today Punjab 24 ਦੀਆਂ ਖਬਰਾਂ ਵਿੱਚ ਆਪ ਦਾ ਸਵਾਗਤ ਹੈ। ਪਹਿਲੀ ਖਬਰ ਲੈ ਰਹੇ ਹਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਵੱਲੋਂ ਚਲਾਇਆ ਜਾ ਰਿਹਾ ਪਬਲਿਕ ਆਊਟਰੀਚ ਪ੍ਰੋਗਰਾਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ। ਇਸ ਪ੍ਰੋਗਰਾਮ ਦੇ ਤਹਿਤ ਅੱਜ 219 ਗੁੰਮੇ ਮੋਬਾਈਲ ਫੋਨ ਉਹਨਾਂ ਦੇ ਅਸਲ ਮਾਲਕਾਂ ਨੂੰ ਵਾਪਸ ਸੌਂਪੇ ਗਏ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਹ ਸਫਲਤਾ ਸਾਈਬਰ ਸੈੱਲ ਅਤੇ ਵੱਖ-ਵੱਖ ਪੁਲਿਸ ਥਾਣਿਆਂ ਦੀ ਮਿਹਨਤ ਦਾ ਨਤੀਜਾ ਹੈ। ਫੋਨ ਪ੍ਰਾਪਤ ਕਰਨ ਵਾਲੇ ਲੋਕਾਂ ਵਿੱਚ ਬੇਹੱਦ ਖੁਸ਼ੀ ਦੀ ਲਹਿਰ, ਪੁਲਿਸ ਪ੍ਰਤੀ ਧੰਨਵਾਦ ਦਾ ਮਾਹੌਲ ਸੀ। ਇਸ ਤੋਂ ਇਲਾਵਾ ਪੁਲਿਸ ਨੇ 89 ਚੋਰੀਸ਼ੁਦਾ ਵਾਹਨ ਵੀ ਬਰਾਮਦ ਕੀਤੇ ਹਨ, ਜਿਨ੍ਹਾਂ ਵਿੱਚ 73 ਟੂ ਵੀਲਰ, 12 ਐਕਟਿਵਾ ਅਤੇ 16 ਫੋਰ ਵੀਲਰ ਸ਼ਾਮਲ ਹਨ। ਫੋਰ ਵੀਲਰਾਂ ਵਿੱਚ ਸਕਾਰਪੀਓ, ਫੋਰਚੂਨਰ, ਥਾਰ, ਗਲੈਂਜ਼ਾ, ਲੈਜੈਂਡਰ ਅਤੇ ਟਵੇਰਾ ਵਰਗੀਆਂ ਮਹਿੰਗੀਆਂ ਕਾਰਾਂ ਵੀ ਹਨ। ਕਈ ਚੋਰ ਗੈਂਗਾਂ ਨੂੰ ਵੀ ਫੜਿਆ ਗਿਆ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਸਾਰੇ ਵਾਹਨ ਜਲਦੀ ਹੀ ਮਾਲਕਾਂ ਤੱਕ ਪਹੁੰਚਾਏ ਜਾਣਗੇ।
Sir, sir, sir.
ਇੱਧਰ ਸ਼ੋਰਟ ਕਰੋ।
ਆਜੋ ਜੀ, ਜਿਹੜੀ ਬਾਈਟ ਉੱਥੇ ਕਰ ਦਿੰਦੇ ਆਪਾਂ।
ਰੈਡਮੀ ਦਾ ਫੋਨ ਸੀਗਾ ਇਹਨਾਂ ਦਾ ਸਰ।
ਸਰ।
ਬਹੁਤ ਬਹੁਤ ਮੁਬਾਰਕ ਯਾਰ।
ਨੈਕਸਟ ਨੇ ਰਿਸ਼ਵਪਾਲ ਸਿੰਘ।
ਕਿਆ ਕੰਮ ਕਰਦੇ ਹੋ?
ਸਰ।
ਨੈਕਸਟ ਨੇ ਗੌਰਵ ਕੁਮਾਰ।
ਤੁਸੀਂ ਕੀ ਕੰਮ ਕਰਦੇ ਹੋ? ਹੈਂ? ਅੱਛਾ।
ਨੈਕਸਟ ਨੇ ਰਿਤੂ ਸੋਢੀ ਜੀ। ਸਰ, ਇਹ ਹਾਊਸ ਵਾਈਫ ਨੇ, ਇਹਨਾਂ ਦਾ ਰੈਡਮੀ ਦਾ ਫੋਨ ਸੀ।
ਸਰ।
ਨੈਕਸਟ ਨੇ ਡਾਕਟਰ ਜੋਗੇਸ਼ ਸੋਨੀ। ਸਰ, ਇਹ ਐਮਬੀਬੀਐਸ ਡਾਕਟਰ ਨੇ, ਦਿੱਲੀ ਜੌਬ ਕਰਦੇ ਨੇ, ਸੈਮਸੰਗ ਦਾ ਫੋਨ ਸੀਗਾ ਇਹਨਾਂ ਦਾ ਜਿਹੜਾ ਮਿਸਿੰਗ ਸੀ।
ਖੁਸ਼ ਹੈ?
ਸਭ ਤੋਂ ਜ਼ਰੂਰੀ ਹੈ। ਇਹ ਨਹੀਂ ਅਲੱਗ
ਸਰ, ਨੈਕਸਟ ਨੇ ਰੁਪਿੰਦਰ ਬੇਦੀ ਜੀ, ਇਹ ਪ੍ਰਾਈਵੇਟ ਜੌਬ ਕਰਦੇ ਨੇ।
ਦੇਖੋ ਨੇ ਕਿਹਾ ਤਾਂ ਮੇਰਾ ਨਹੀਂ। ਅੱਛਾ ਯਾਰ, ਇਹੀ ਹੈ। ਹੋਰ ਹੁਣੀ ਲੱਭ ਦਿੰਦੇ, ਲੱਭ ਦਿੰਦੇ।
ਕੁਮਾਰ, ਇਹ ਸਰ ਫਰੂਟ ਦੇ
ਤੁਹਾਡੀ ਨੇਕ ਕਮਾਈ ਹੈ ਜੀ, ਫੜੋ।
ਕਰਦੇ ਨੇ।
ਵਧੀਆ ਹੋ ਗਿਆ ਜੀ।
ਸਰ।
ਆਓ ਜੀ, ਆਓ।
Sir, sir.
ਖੁਸ਼ ਹੋ?
ਜੀ ਜੀ ਸਰ।
ਵੇਟ ਸਰ ਕਰੀਏ।
ਵੇਟ, ਵੇਟ ਯਾਰ।
ਕਰਨੀ।
ਫੋਨ ਕੀਤਾ ਜੀ?
ਹਾਂਜੀ ਸਰ। ਜੀ ਸਰ।
ਸਾਡੇ ਜਿਹੜੇ ਮਾਨਯੋਗ ਸੀਐਮ ਸਾਹਿਬ ਵੱਲੋਂ ਪਬਲਿਕ ਆਊਟਰੀਚ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ 'ਚ ਅਸੀਂ ਹਮੇਸ਼ਾ ਪਬਲਿਕ ਦੀਆਂ ਕੰਪਲੇਂਟਸ ਜਾਂ ਪਬਲਿਕ ਦੀ ਜਿਹੜੀ ਗ੍ਰੀਵੈਂਸਸ ਹੈ ਜਾਂ ਉਹਨਾਂ ਦੀ ਪ੍ਰੋਬਲਮਸ ਨੂੰ time to time public meetings ਵੀ ਹੁੰਦੀਆਂ ਰਹਿੰਦੀਆਂ, ਚਾਹੇ ਉਹ ਡਰੱਗ ਫਰੰਟ ਤੇ ਹੋਵੇ, ਚਾਹੇ ਕਿਸੇ ਹੋਰ ਚੀਜ਼ ਤੇ ਹੋਵੇ। ਉਹਦੇ ਤਹਿਤ ਇੱਕ ਬੜਾ ਇੰਪੋਰਟੈਂਟ ਪ੍ਰੋਗਰਾਮ ਮੈਂ ਸਮਝਦਾ, ਕਿਉਂਕਿ ਸਭ ਤੋਂ ਇੰਪੋਰਟੈਂਟ ਅੱਜ ਕੱਲ੍ਹ ਇੰਟੈਗਰਲ ਪਾਰਟ ਆਫ ਕਿਸੇ ਬੰਦੇ ਦੀ ਆਪਣੀ ਰੋਜ਼ਮੱਰਾ ਜ਼ਿੰਦਗੀ ਦਾ ਉਹਦਾ ਫੋਨ ਹੁੰਦਾ ਹੈ। ਉਹਦੇ 'ਚ ਅੱਜ 219 ਫੋਨ ਜਿਹੜੇ ਆ ਲੋਸ ਸੀਗੇ, ਗੁੰਮੇ ਸੀ, ਉਹ ਸਾਰੇ ਅੱਜ ਅਸੀਂ ਓਨਰਸ ਨੂੰ ਬੁਲਾ ਕੇ ਉਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕੀਤਾ, ਵੱਖ-ਵੱਖ ਥਾਣਿਆਂ 'ਚ ਵੀ, ਵੱਖ-ਵੱਖ ਸਬ ਡਿਵੀਜ਼ਨ 'ਚ ਵੀ ਔਰ ਸਾਡੇ ਸਾਈਬਰ ਸੈੱਲ ਨੇ ਵੀ। ਔਰ ਇਹ ਅਸੀਂ ਆਊਟਰੀਚ ਪ੍ਰੋਗਰਾਮ ਇੱਦਾਂ ਹੀ ਜਾਰੀ ਰੱਖਾਂਗੇ। ਔਰ ਮੈਨੂੰ ਇਹ ਵੀ ਖੁਸ਼ੀ ਹੁੰਦੀ ਹੈ ਕਿ ਜਦੋਂ ਅੱਜ ਆਪਾਂ ਫੋਨ ਡਿਸਟਰੀਬਿਊਟ ਕਰ ਰਹੇ ਸੀ ਕਿ ਪਬਲਿਕ ਦੇ ਵਿੱਚ ਵੀ ਔਰ ਜਿਹੜਾ ਰੈਸੀਪੀਐਂਟ ਹੈ, ਜਿਨ੍ਹਾਂ ਦਾ ਗੁੰਮਿਆ ਹੋਇਆ ਫੋਨ ਵਾਪਸ ਮਿਲਦਾ, ਉਹਨਾਂ 'ਚ ਬੇਹੱਦ ਖੁਸ਼ੀ ਪਾਈ ਗਈ ਹੈ ਔਰ ਬੜੇ ਮਤਲਬ ਥੈਂਕਫੁਲ ਸੀਗੇ ਉਹ ਸਾਰੇ। ਬਟ ਮੈਂ ਇਹ ਕਹਿੰਦਾ ਸਾਡੀ ਡਿਊਟੀ ਹੈ ਔਰ ਅਸੀਂ ਲਗਾਤਾਰ ਜਿਹੜਾ ਪਬਲਿਕ ਆਊਟਰੀਚ ਪ੍ਰੋਗਰਾਮ ਹੈ, ਇਸੇ ਤਰ੍ਹਾਂ ਪਬਲਿਕ ਦੇ ਸਹਿਯੋਗ ਸਾਨੂੰ ਵੀ ਬਹੁਤ ਮਿਲਦਾ ਤੇ ਸਾਡੇ ਵੱਲੋਂ ਵੀ ਪੂਰੀ ਉਹਨਾਂ ਨੂੰ ਕੋਆਪਰੇਸ਼ਨ ਹੁੰਦੀ ਹੈ। ਦੂਜੀ ਪੁਆਇੰਟ ਇਹ ਹੈ ਕਿ ਅੱਜ ਅਸੀਂ ਇਸ ਤੋਂ ਇਲਾਵਾ 89 ਵਹੀਕਲਸ ਜਿਹੜੇ ਆ ਉਹ ਰਿਕਵਰ ਕੀਤੇ ਆ ਜਿਹੜੇ ਚੋਰੀ ਦੇ, 89 89, ਉਹਦੇ 'ਚ 73 ਟੂ ਵੀਲਰਸ ਨੇ, 12 ਐਕਟਿਵਾ ਨੇ ਤੇ ਜਿਹੜੇ 61 ਮੋਟਰਸਾਈਕਲ ਨੇ।
ਉਹ ਵੱਖ-ਵੱਖ ਪੁਲਿਸ ਸਟੇਸ਼ਨਸ ਤੋਂ ਚੋਰੀ ਹੋਏ ਆ, ਉਹਦੇ 'ਚ ਬੰਦੇ ਫੜੇ ਗਏ, ਕੁਝ ਗੈਂਗ ਫੜੇ ਗਏ। ਪਲੱਸ ਕਿਉਂਕਿ ਆਮ ਜਿਹੜਾ ਨਾਗਰਿਕ ਹੈ ਜਾਂ ਜਿਹੜਾ ਆਪਣੇ ਟੂ ਵੀਲਰ ਯੂਜ਼ ਕਰਦਾ ਹੈ, ਉਹਨੂੰ ਵਾਕਈ ਇਹ ਬੜੀ ਵੱਡੀ ਪ੍ਰੋਬਲਮ ਹੁੰਦੀ ਜੇ ਉਹਦਾ ਕੋਈ ਚੋਰੀ ਹੋ ਜਾਂਦਾ। ਉਸ 'ਤੇ ਅਸੀਂ ਸਪੈਸ਼ਲ ਫੋਕਸ ਦਿੰਦੇ ਹਾਂ, because ਇਹਦੇ ਨਾਲ ਬੰਦੇ ਦੀ ਲਾਈਫ ਡਿਸਰਪਟ ਹੋ ਜਾਂਦੀ ਹੈ ਕਿ ਉਹਦਾ ਫੋਨ ਚੋਰੀ ਹੋ ਗਿਆ ਜਾਂ ਮੋਟਰਸਾਈਕਲ ਚੋਰੀ ਹੋ ਗਿਆ ਤੇ ਬੜਾ ਕੰਮ ਖਰਾਬ ਹੋ ਜਾਂਦਾ। ਸੋ ਉਹਦੇ 'ਚ ਬੜਾ ਵਧੀਆ ਉਪਰਾਲਾ ਕੀਤਾ ਸਾਡੀ ਸਾਰੀ ਟੀਮ ਨੇ। ਮੈਂ ਸਾਰੇ ਆਫੀਸਰਸ ਨੂੰ, ਆਲਮ ਜੀ ਨੂੰ, ਆਪਣੇ ਸ਼ੀਤਲ ਹੋਣਾ ਨੂੰ, ਰਾਜਵੀਰ, ਇਹਨਾਂ ਦੇ ਨਾਲ ਸੁਖਵਿੰਦਰ ਸਾਡੇ ACP madam ਬੈਠੇ ਨੇ, ਔਰ ਸਾਡੇ ਜਿਹੜੇ ਟੈਕਨੀਕਲ ਸਟਾਫ ਦੇ ਸਾਡੇ ਜਿਹੜੇ ਸਾਰੀ ਸਪੋਰਟ ਟੀਮ ਹੈ, ਉਹ ਇੱਥੇ ਹਾਜ਼ਰ ਹੈ। ਇਹਦੇ 'ਚ 16 ਵਹੀਕਲਸ ਫੋਰ ਵੀਲਰ ਵੀ ਹੈਗੇ, ਜਿਹਦੇ 'ਚ Scorpio, Fortuner, Thar, XUV, Glanza, Legender and Tavera, ਇਹ ਗੱਡੀਆਂ ਵੀ ਹੈ ਜਿਹੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ। ਉਹ ਵੀ ਅਸੀਂ ਸਪੁਰਦਾਰੀ ਤੇ ਜਲਦੀ ਜਿਹੜੇ ਮਾਲਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਵਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਸਿਰਫ ਜਿਹੜੀ ਪ੍ਰੈਸ ਮੀਡੀਆ ਬਰੀਫਿੰਗ ਹੈ, ਰੋਜ਼ ਅਸੀਂ ਬਾਕੀ ਚੀਜ਼ਾਂ ਦਾ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਡਰੱਗ ਫੜ ਲਈ, ਪਿਸਟਲ ਫੜ ਲਿਆ, ਇਹ ਮੈਂ ਸਮਝਦਾ ਇਹ ਵੀ ਬਹੁਤ ਜ਼ਰੂਰੀ ਹੈ। 219 ਫੋਨ ਵਾਪਸ ਜਾਣਗੇ ਤੇ ਕਿੰਨੀ ਖੁਸ਼ੀ ਦੀ ਲਹਿਰ ਹੈ। ਇਸੇ ਤਰ੍ਹਾਂ 89 ਜਿਹੜੇ ਚੋਰੀਸ਼ੁਦਾ ਆਟੋਮੋਬਾਈਲਸ ਨੇ, ਉਹ ਜਦੋਂ ਬੰਦੇ ਨੂੰ ਵਾਪਸ ਮਿਲਦਾ ਤਾਂ ਉਹਦੀ ਵੀ ਮੈਨੂੰ ਲੱਗਦਾ ਖੁਸ਼ੀ ਬਹੁਤ ਹੁੰਦੀ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਪਬਲਿਕ ਵੱਲੋਂ ਜਿਹੜੇ ਤੁਸੀਂ ਆਏ ਹੋ, ਔਰ ਮੈਂ ਦਿਲੋਂ ਗੱਲ ਕਹਿਣਾ ਚਾਹੁੰਦਾ ਕਿ ਪਬਲਿਕ ਤੇ ਪੁਲਿਸ ਦਾ ਬੜਾ ਗੂੜ੍ਹਾ ਰਿਸ਼ਤਾ ਹੁੰਦਾ, ਔਰ ਕੋਈ ਵੀ ਪੁਲਿਸ ਸਿਸਟਮ ਜਿਹੜਾ ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕਾਮਯਾਬ ਨਹੀਂ ਹੁੰਦਾ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਬਲਿਕ ਦਾ ਬੇਹੱਦ ਸਹਿਯੋਗ ਸਾਨੂੰ ਮਿਲਦਾ, ਔਰ ਜਿਹੜੀ ਤੁਸੀਂ ਰੋਜ਼ ਰਿਕਵਰੀ ਵਗੈਰਾ ਦੀ ਗੱਲ ਦੇਖਦੇ ਹੋ, ਅਖਬਾਰਾਂ 'ਚ ਪੜ੍ਹਦੇ ਹੋ ਪੁਲਿਸ ਵੱਲੋਂ, ਉਹਦੇ 'ਚ ਪਰਮਾਤਮਾ ਦੀ ਮਿਹਰ ਦੇ ਨਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਪਬਲਿਕ ਦਾ ਬੇਹੱਦ ਮਿਲਿਆ। ਔਰ ਮੈਂ ਇਸੇ ਕਰਕੇ ਤੁਹਾਨੂੰ ਇੱਥੋਂ ਦਿਲੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਇੰਨੀ ਮਿਹਨਤ ਨਾਲ ਔਰ ਆਪਣਾ ਕੰਮ ਵੀ ਕਰਦੇ ਹੋ ਤੇ ਸਾਡਾ ਸਹਿਯੋਗ ਵੀ ਦਿੰਦੇ ਹੋ। Thank you very much.
sir, ਇਹ ਜਿਹੜੇ ਜਿਹੜੇ ਮੋਬਾਈਲ ਸੀ, ਸਾਰੇ ਚੋਰੀ ਦੇ ਸੀ ਜਾਂ ਗਵਾਚੇ ਹੋਏ ਵੀ ਹੈਗੇ ਸੀ?
ਕੁਝ ਗੁਆਚੇ ਵੀ ਹੈ ਜੀ, ਕੁਝ ਚੋਰੀ ਦੇ ਆ। ਉਹ ਅਸੀਂ ਜਿਹੜਾ ਪੋਰਟਲ ਹੈਗਾ ਸਾਡਾ, ਜਿਹੜਾ ਇਹਨੂੰ CIR ਕਹਿੰਦੇ ਆ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ, ਉਹ ਬੜਾ ਅੱਛਾ ਗਵਰਨਮੈਂਟ ਆਫ ਇੰਡੀਆ the central level ਤੇ ਵੀ ਇਹ ਪੋਰਟਲ ਹੈ, ਔਰ ਸਾਡਾ ਸਾਈਬਰ ਸੈੱਲ ਪਲੱਸ ਸਾਡਾ ਜਿਹੜਾ ਟੈਕਨੀਕਲ ਸੈੱਲ ਆ, ਉਹ ਇਹਨੂੰ ਮੋਨੀਟਰ ਕਰਦੇ ਰਹਿੰਦੇ ਆ। ਇਸ ਮੈਨੂੰ ਦੱਸਦੇ ਹੋਏ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਫੋਨ ਰੈਸੀਪੀਐਂਟਸ ਨੇ, ਉਹਨਾਂ ਚੋਂ ਜਿਹੜੇ ਮਿਲੇ ਆ ਸਾਨੂੰ, ਰਿਕਵਰ ਕੀਤੇ ਆ, ਬਿਹਾਰ, ਯੂਪੀ, ਦਿੱਲੀ ਅਤੇ ਹੋਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਅਸੀਂ ਰਿਕਵਰ ਕਰਕੇ ਪਬਲਿਕ ਨੂੰ ਅੱਜ ਮੋੜ ਰਹੇ ਹਾਂ।
ਸਰ, ਥਾਣਿਆਂ ਵਿੱਚ ਅਬੈਂਡਨ ਜਿਹੜੇ
ਜਲੰਧਰ ਕਾਰ ਅਤੇ ਐਕਟਿਵਾ ਵਿੱਚ ਹੋਈ ਭਿਆਨਕ ਟੱਕਰ ਅਤੇ ਕਈ ਫੁੱਟ ਦੂਰ ਉਛਲ ਕੇ ਐਕਟਿਵਾ ਸਵਾਰ ਮਹਿਲਾਵਾਂ ਡਿੱਗੀਆਂ। ਜਲੰਧਰ ਦੇ ਕੈਂਟ ਦੇ ਦੀਪ ਨਗਰ ਵਿੱਚ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਐਕਟਿਵਾ ਸਵਾਰ ਔਰਤਾਂ ਨੂੰ ਟੱਕਰ ਮਾਰ ਦਿੱਤੀ ਅਤੇ ਇਹ ਟੱਕਰ ਇੰਨੀ ਭਿਆਨਕ ਸੀ ਕਿ ਦੋ ਮਹਿਲਾਵਾਂ ਕਈ ਫੁੱਟ ਦੂਰੀ ਤੱਕ ਜਾ ਕੇ ਉਛਲ ਕੇ ਸੜਕ ਤੇ ਡਿੱਗੀਆਂ ਅਤੇ ਸਾਰੀ ਘਟਨਾਵਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਅਤੇ ਜ਼ਿਕਰਯੋਗ ਹੈ ਕਿ ਕਾਰ ਚਾਲਕ ਨੂੰ ਲੋਕਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ ਅਤੇ ਮਹਿਲਾਵਾਂ ਨੂੰ ਜੇਰੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕਿੱਥੇ ਆ ਉਹ? ਆ ਰਿਹਾ ਲੈ ਕੇ। ਭਾਜੀ, ਹੱਥ ਹੀ ਨਹੀਂ ਲਾਉਣ ਦਿੰਦਾ ਸੀਗਾ ਕਿਸੇ ਨੂੰ। ਆਹ ਦੇਖੋ ਜੀ ਗੱਡੀ ਦੀ ਹਾਲਤ। ਆਹ ਸਕੂਟਰੀ ਆ ਜੀ ਲੇਡੀਜ਼ ਦੀ।
ਉਹ ਬਲਵਿੰਦਰ, ਉਹ ਯਾਰ ਜਿਹੜਾ ਕਿ ਗੱਡੀ ਸੀ ਤੇ ਗੱਡੀ
ਭਾਜੀ, ਆਹ ਗੱਡੀ ਆ ਜੀ, ਆਹ ਮੁੰਡਾ ਆ, ਠੀਕ ਆ ਜੀ।
ਆਹ ਗੱਡੀ ਮੈਂ ਫੜ ਲਈ ਉਹਦਾ।
ਠੀਕ ਆ ਜੀ।
ਫੜ ਲਿਆ PB 08।
ਇਹਨੇ ਨਾ ਭਾਜੀ ਕੁੜੀਆਂ ਮਾਰੀਆਂ, ਇੱਕ ਮਾਰੀ, ਇੱਕ ਸੀਰੀਅਸ ਆ। ਆਹ ਗੱਡੀ ਫੜ ਲਈ ਆ ਜੀ।
ਪਿੱਛੇ ਨੰਬਰ ਆ।
ਪਿੱਛੇ ਦਾ ਹੋ ਗਿਆ ਉੱਪਰ।
ਕੁੜੀਆਂ ਗੱਡੀਆਂ ਮਾਰ ਪਿੱਛਾ ਕਰ ਰਹੇ ਮੁੰਡੇ, ਗੱਡੀ ਫੜ ਲਈ।
ਭਾਜੀ, ਇਹ ਡਿਫੈਂਸ ਕਲੋਨੀ ਦੇ ਅੰਦਰ ਆ ਜੀ।
ਮਾਰਦੇ ਲੱਗੇ ਸੀ।
ਨਹੀਂ ਉਸਤਾਦ ਜੀ, ਤੁਹਾਡਾ ਫਰਜ਼ ਨਹੀਂ ਬਣਦਾ ਰੁਕਣ ਦਾ। ਤੁਸੀਂ, ਤੁਹਾਡਾ ਫਰਜ਼ ਨਹੀਂ ਬਣਦਾ ਰੁਕਣ ਦਾ। ਤਾਂ ਫੇਰ ਤੁਹਾਨੂੰ ਨਹੀਂ ਪਤਾ।
ਹਾਲ ਦੇਖ ਜਾ ਕੇ। ਹਾਲ ਜਾ ਕੇ ਦੇਖ।
ਰਾਜਪੁਰਾ ਪੁਲਿਸ ਨੇ 40 ਗ੍ਰਾਮ ਹੈਰੋਇਨ ਅਤੇ 21,000 ਡਰੱਗ ਮਨੀ ਸਮੇਤ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ। ਰਾਜਪੁਰਾ ਪੁਲਿਸ ਨੇ ਇਹਨਾਂ ਮੁਲਾਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਮੁਲਾਜ਼ਮਾਂ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ। ਰਾਜਪੁਰਾ ਪੁਲਿਸ ਨੇ 40 ਗ੍ਰਾਮ ਹੈਰੋਇਨ ਅਤੇ 21,000 ਡਰੱਗ ਮਨੀ ਸਮੇਤ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ। ਰਾਜਪੁਰਾ ਪੁਲਿਸ ਨੇ ਇਹਨਾਂ ਮੁਲਾਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਨੇ ਦੱਸਿਆ ਕਿ ਇਹਨਾਂ ਮੁਲਾਜ਼ਮਾਂ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ।
ਫੋਟੋ। ਓਕੇ ਜੀ।
ਜੀ ਸਰ, ਆਹ ਜਿਹੜਾ ਤੁਸੀਂ ਬੰਦੇ ਫੜੇ ਨੇ ਕੱਲ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਗੱਲ ਹੈ ਸਰ?
ਸਾਡੇ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਗੁਰਬੰਸ ਸਿੰਘ ਬੈਂਸ ਅਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਕੱਲ ਅਸੀਂ ਗਸ਼ਤ ਤੇ ਸੀਗੇ। ਗਸ਼ਤ ਦੌਰਾਨ ਇੱਕ ਬੰਦੇ ਨੇ ਆ ਕੇ ਸਾਨੂੰ ਇਤਲਾਹ ਦਿੱਤੀ, ਦੋ ਵਿਅਕਤੀ ਜਿਹੜੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਨੇ, ਜਿਹੜੇ ਇਸ ਟਾਈਮ ਵੀ ਜਦੋਂ ਰੇਡ ਕੀਤੀ ਜਾਵੇ ਤੇ ਉਹ ਮਿਲ ਸਕਦੇ ਨੇ, ਜਿਹੜੇ ਕਿ ਜੰਡੋਲੀ ਏਰੀਏ ਦੇ ਵਿੱਚ ਮੌਜੂਦ ਸੀਗੇ। ਅਸੀਂ ਤੁਰੰਤ ਹਰਕਤ ਦੇ ਵਿੱਚ ਆ ਕੇ ਸਾਡੇ ਏਐਸਆਈ ਨਿਸ਼ਾਨ ਸਿੰਘ ਤੇ ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਮਨਪ੍ਰੀਤ ਸਿੰਘ ਮੰਨਾ ਤੇ ਦੂਜਾ ਹੈਗਾ ਮੁਹੰਮਦ ਆਫ ਉਮਰ, ਇਹ ਦੋਨੇ ਨਸ਼ਾ ਵੇਚਣ ਦਾ ਕੰਮ ਕਰਦੇ ਆ। ਤੇ ਕੱਲ ਅਸੀਂ ਇਹਨਾਂ ਕੋਲੋਂ 40 ਗ੍ਰਾਮ ਹੈਰੋਇਨ ਤੇ 21,000 ਰੁਪਏ ਡਰੱਗ ਮਨੀ ਤੇ ਇੱਕ ਕੰਡਾ ਜਿਹੜੇ ਨਾਲ ਇਹ ਜੋਖਦੇ ਸੀ, ਉਹ ਬਰਾਮਦ ਕੀਤਾ ਆ। ਕੰਡਾ ਤੇ ਡਰੱਗ ਮਨੀ ਜਿਹੜੀ 21,000 ਰੁਪਏ। ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕੱਲ ਅਸੀਂ ਐਫਆਈਆਰ ਨੰਬਰ 192 ਤੇ 21 6185 ਤਹਿਤ ਇਹਨਾਂ ਦੇ ਐਫਆਈਆਰ ਦਰਜ ਕਰਕੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ। ਅਦਾਲਤ ਦੇ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ।
ਕਰਿਓ, ਔਨ ਕਰਿਓ ਮਾੜਾ, ਔਨ ਨਹੀਂ ਹੋਇਆ। ਲਾਈਵ ਆ ਨਾ?
ਹਾਂ ਹਾਂ। ਥੋੜਾ ਜਿਹਾ ਮੈਨੂੰ ਸਪੇਸ ਦੇ ਦਿਓ ਮੈਂ।
ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਅਸੀਂ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਜਿਹੜੀ 7 ਤੇ 8 ਅਗਸਤ ਦੀ ਦਰਮਿਆਨੀ ਰਾਤ ਨਵਾਂਸ਼ਹਿਰ ਸਿਟੀ ਦੇ ਵਿੱਚ ਇੱਕ ਠੇਕੇ ਦੇ ਉੱਤੇ ਇੱਕ ਗ੍ਰਨੇਡ ਸੁੱਟਿਆ ਗਿਆ ਸੀਗਾ, ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂਸ਼ਹਿਰ ਪੁਲਿਸ ਦੀਆਂ ਜੁਆਇੰਟ ਟੀਮਾਂ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨੂੰ ਟਰੇਸ ਕੀਤਾ ਹੈਗਾ ਤੇ ਇਹਦੇ ਵਿੱਚ ਟੋਟਲ 5 ਅਕਿਊਜ਼ਡ ਜਿਹੜੇ ਹੈਗੇ ਆ, ਉਹ ਅਸੀਂ ਐਪਰੀਹੈਂਡ ਕੀਤੇ ਆ। ਇਹਦੇ ਵਿੱਚੋਂ ਇੱਕ ਅਕਿਊਜ਼ਡ ਸੋਨੂ ਕੁਮਾਰ, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਹੈ, ਕਾਲਾ ਸੰਗੀਆ ਪਿੰਡ ਦਾ, ਉਹਨੂੰ ਅਸੀਂ ਇੱਥੇ ਰਿਕਵਰੀ ਲਈ ਲੈ ਕੇ ਆਏ ਸੀਗੇ। ਉਹਨੇ ਜਦੋਂ ਦੇਖਿਆ, ਉਹਨੇ ਇੱਕ ਨਿਸ਼ਾਨੀ ਰੱਖੀ ਸੀ, ਜਦੋਂ ਉਹ ਨੇੜੇ ਪਹੁੰਚਿਆ ਤਾਂ ਉਹ ਹੱਥ ਛੁਡਾ ਕੇ ਗੱਡੀ ਦੇ ਵਿੱਚੋਂ ਭੱਜ ਲਿਆ ਤੇ ਭੱਜ ਕੇ ਉਹਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ। ਦੋ ਫਾਇਰ ਉਹਨੇ ਕੀਤੇ ਤੇ ਦੋ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਵੱਲੋਂ ਹੋਏ, ਜਿਹਦੇ ਵਿੱਚ ਉਹਦੀ ਲੈਗ ਇੰਜਰੀ ਹੋਈ ਹੈ। ਇਹਨਾਂ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਆ, ਉਹ ਮਾਈਨਰ ਹੈ। ਮੌਕੇ ਤੇ ਜਿਹੜੇ ਤਿੰਨ ਬੰਦੇ ਸੀ, ਉਹ ਤਿੰਨੇ ਅਸੀਂ ਅਰੈਸਟ ਕਰ ਲਏ। ਜਿਹੜੇ ਉਸ ਤੋਂ ਪਿੱਛੇ ਜਿਹੜੇ ਇੰਡੀਅਨ ਹੈਂਡਲਰ ਸੀਗੇ, ਉਹਦੇ ਵਿੱਚੋਂ ਵੀ ਇੱਕ ਰਿਤਿਕ, ਜਿਹਨੂੰ ਅਸੀਂ ਜੈਪੁਰ ਤੋਂ ਅਰੈਸਟ ਕਰ ਲਿਆ ਹੈਗਾ। ਜਿਹੜਾ ਇਹ ਸਾਰਾ ਮੋਡਿਊਲ ਸੀਗਾ, ਇਹ ਬੱਬਰ ਖਾਲਸਾ ਦਾ ਮੋਡਿਊਲ ਸੀਗਾ। ਇਹਦੇ ਵਿੱਚ ਜਿਹੜਾ ਮੇਨ ਹੈਂਡਲਰ ਸੀਗਾ ਫੋਰਨ ਬੇਸਡ, ਉਹ ਸੀਗਾ ਜ਼ਿਸ਼ਾਨ ਅਖਤਰ। ਇਹਦੇ ਨਾਲ ਮਨੂ ਅਗਵਾਨ ਤੇ ਗੋਪੀ ਨਵਾਂ ਸ਼ਹਿਰੀਆ ਸੀਗੇ। ਇਹਨਾਂ ਸਾਰਿਆਂ ਨੂੰ ਜੋ ਪਿੱਛੇ ਆਪਰੇਟ ਕਰ ਰਿਹਾ ਸੀ, ਉਹ ਪਾਕਿਸਤਾਨੀ ਬੇਸਡ ਹਰਵਿੰਦਰ ਰਿੰਦਾ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਇਹ ਜਿਹੜਾ ਸਾਰਾ ਮੋਡਿਊਲ ਸੀਗਾ, ਇਹ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਇਸ਼ਾਰਿਆਂ ਤੇ ਇਹ ਕੀਤਾ ਜਾ ਰਿਹਾ ਸੀਗਾ ਤੇ ਅਸੀਂ ਇਹਨਾਂ ਨੂੰ ਜਿਹੜਾ ਪੁੱਛਗਿੱਛ ਕੀਤੀ ਤਾਂ ਇਸ ਤੋਂ ਇੱਕ ਗ੍ਰਨੇਡ ਵੀ ਹੋਰ ਰਿਕਵਰ ਹੋਇਆ ਤੇ ਅਸੀਂ ਅੱਜ ਇਹਨਾਂ ਦਾ ਰਿਮਾਂਡ ਲਵਾਂਗੇ।
ਨਸ਼ਿਆਂ ਦੇ ਖਿਲਾਫ।
ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਪੁੱਛਗਿੱਛ ਤੋਂ ਇਹਦੇ ਵਿੱਚ ਹੋਰ ਅਰੈਸਟ ਵੀ ਹੋਣਗੀਆਂ ਤੇ ਹੋਰ ਰਿਕਵਰੀ ਦੀ ਵੀ ਪੋਸਿਬਿਲਿਟੀ ਹੈਗੀ।
ਇਹ ਪੰਜੋਂ ਬੰਦੇ ਕਿੱਥੇ ਗਏ ਸਰ?
ਇਹਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ, ਉਹ ਕਪੂਰਥਲੇ ਦੇ ਹੈਗੇ ਆ ਤੇ ਬਾਕੀ ਜਿਹੜੇ ਹੈਗੇ ਆ, ਉਹ ਦੋ ਜੈਪੁਰ ਦੇ ਹੈਗੇ ਆ।
ਇਹ ਪੰਜੋਂ ਦਾ ਨਾਮ ਕੀ ਹੈ ਸਰ?
ਇਹਦੇ ਵਿੱਚ ਦੋ ਦਾ ਨਾਮ ਮੈਂ ਤੁਹਾਨੂੰ ਆਲਰੇਡੀ ਦੱਸਤਾ ਹੈ। ਇੱਕ ਰਿਤਿਕ ਹੈ ਜਿਹੜਾ ਜੈਪੁਰ ਦਾ ਹੈ, ਇੱਕ ਸੋਨੂ ਕੁਮਾਰ ਹੈਗਾ ਜਿਹੜਾ ਕਿ ਕਾਲਾ ਸੰਗੀਆ ਪਿੰਡ ਦਾ ਹੈਗਾ। ਬਾਕੀ ਤਿੰਨ ਜਿਹੜੇ ਹੈਗੇ ਉਹ ਮਾਈਨਰ ਹੈਗੇ।
ਜਤਿੰਦਰ ਤੋਂ
ਸਰ, ਨਵਾਂ ਸ਼ਹਿਰ ਨੂੰ ਕਿਉਂ ਚੂਜ਼ ਕੀਤਾ ਇਹਨਾਂ ਨੇ ਗ੍ਰਨੇਡ ਹਮਲੇ ਲਈ? ਕੋਈ ਮੰਤਵ ਕੋਈ ਸਾਹਮਣੇ ਆਇਆ ਜੀ?
ਇਹ ਦੇਖੋ ਜੀ, ਇਹਨਾਂ ਨੂੰ ਅਸੀਂ ਫੜਿਆ ਹੈਗਾ, ਇਹਨਾਂ ਨੂੰ ਹੁਣ ਅਸੀਂ ਪੁੱਛਗਿੱਛ ਕਰਾਂਗੇ। ਜਿੰਨੀ ਸਾਨੂੰ ਹੁਣ ਤੱਕ ਜਾਣਕਾਰੀ ਮਿਲੀ ਹੈਗੀ ਹੈ ਕਿ ਜਿਹੜਾ ਇਹਦਾ ਲੋਕਲ ਹੈਂਡਲਰ ਸੀਗੇ, ਉਹਨਾਂ ਨੇ ਇਹਨਾਂ ਨੂੰ ਗੜਸ਼ੰਕਰ ਦੇ ਵਿੱਚ ਜਿਹੜਾ ਹੈਗਾ ਇਹ ਗ੍ਰਨੇਡ ਕਿਸੇ ਅਨਨੋਨ ਲੋਕੇਸ਼ਨ ਤੇ ਪ੍ਰੋਵਾਈਡ ਕੀਤਾ ਸੀਗਾ। ਉਹ ਹੁਣ ਪੂਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਵੇਗੀ ਕਿ ਹਾਂਜੀ, ਇਹਨਾਂ ਨੇ ਇੱਥੇ ਹੀ ਕਿਉਂ ਸਿੱਟਿਆ, ਕੀ ਇਹਨਾਂ ਦਾ ਮੋਟਿਵ ਸੀਗਾ।
ਕਿਉਂਕਿ ਸਰ, ਇੱਕ ਨਾ ਪੋਸਟ ਸਾਹਮਣੇ ਆਈ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਦੇ ਵਿਰੁੱਧ ਆ ਜੀ ਤੇ ਜਿਹੜੇ ਠੇਕੇ ਵਾਲੇ ਉਹਨੂੰ ਸਿੱਧੀਆਂ ਗੋਲੀਆਂ ਵੀ ਮਾਰਾਂਗੇ, ਤਾਂ ਕੀ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਇਹ ਬਿਲਕੁਲ ਜੀ, ਇਹ ਨਾ ਲੋਕਲ ਦਹਿਸ਼ਤ ਕ੍ਰੀਏਟ ਕਰਦੇ ਆ, ਫਿਰ ਇਹ ਐਕਸਟੋਰਸ਼ਨ ਕਾਲਾਂ ਕਰਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਾਂਗਾ, ਜਿਹੜੇ ਇਦਾਂ ਦੇ ਕੋਈ ਟੈਰਰ ਮੋਡਿਊਲ ਹੈਗੇ ਆ ਜਾਂ ਕੋਈ ਇਦਾਂ ਦੇ ਗੈਂਗਸਟਰ ਹੈਗੇ ਆ, ਇਹਨਾਂ ਨੂੰ ਟੈਕਲ ਕਰਨ ਦੇ ਲਈ ਜਿਹੜੀ ਪੰਜਾਬ ਪੁਲਿਸ ਹੈ, ਉਹ ਪੂਰੀ ਤਰ੍ਹਾਂ ਸਕਸ਼ਮ ਹੈ। ਇਹਨਾਂ ਤੋਂ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਵੀ ਕੋਈ ਥ੍ਰੈਟ ਕਾਲ ਆਉਂਦੀ ਹੈ, ਉਹ ਸਾਨੂੰ ਅਪਰੋਚ ਕਰ ਸਕਦੇ।
ਸਾਰੇ ਆਪਸ 'ਚ ਕਿੱਦਾਂ ਮਿਲੇ ਇਹ ਸਾਰੇ ਜਣੇ?
ਕੋਈ ਰਿਕਵਰ ਹੋਈ ਹੈ ਸਰ?
ਇਹ ਜਿਹੜੇ ਜੀ, ਇਹ ਮੈਂ ਪਹਿਲਾਂ ਹੀ ਦੱਸਿਆ ਕਿ ਇਹ ਜਿਹੜੇ ਹੈਗੇ ਆ, ਬਾਹਰ ਬੈਠਾ ਜ਼ਿਸ਼ਾਨ ਅਖਤਰ, ਉਹਨੇ ਹੀ ਇਹਨਾਂ ਨੂੰ ਰਿਕਰੂਟ ਕੀਤਾ ਸੀਗਾ ਤੇ ਉਹਦੇ ਥਰੂ ਹੀ ਜਿਹੜੇ ਹੈਗੇ ਆਪਸ 'ਚ ਮਿਲੇ ਸੀਗੇ।
ਸਰ, ਕਿੰਨੀ ਕੁ ਏਜ ਆਈ ਹੈ?
ਕਿੰਨੇ ਪੈਸੇ ਲਿਆ ਸਰ ਇਹਨਾਂ ਨੇ?
ਇਹ ਮਾਈਨਰ ਜਾਂ ਕੁਛ ਇਹ 'ਚ ਪਤਾ ਲੱਗੇ?
ਜਿਹੜੇ ਤਿੰਨ ਹੈਗੇ ਆ ਜੀ, ਉਹ ਤਾਂ ਮਾਈਨਰ ਹੈ ਤੇ ਜਿਹੜੇ ਬਾਕੀ ਹੈਗੇ ਆ, ਉਹ 19 ਤੋਂ 21 ਸਾਲ ਦੇ ਵਿੱਚ ਹੈਗੇ।
ਕਿੰਨੇ ਪੈਸੇ ਮੇ ਸਰ ਸੌਦਾ ਹੋਇਆ ਸੀ ਇਹਨਾਂ ਦਾ ਘਟਨਾ ਨੂੰ ਅੰਜਾਮ ਦੇਣ ਵਾਸਤੇ?
ਇਹਦੇ ਵਿੱਚ ਦੇਖੋ, ਸਾਨੂੰ ਇਹ ਜਿਹੜਾ ਇਹਨਾਂ ਨੂੰ ਉਹਨਾਂ ਨੇ ਲਾਲਚ ਦੇ ਕੇ ਪੈਸਿਆਂ ਦਾ ਕਿਹਾ ਸੀਗਾ ਤੁਹਾਡੇ ਤੋਂ ਕਰਾਵਾਂਗੇ, ਬਟ ਹਜੇ ਸਾਨੂੰ ਉਹ ਫਿਗਰ ਹਜੇ ਨਹੀਂ ਪਤਾ ਹੈਗੀ, ਕਿਉਂਕਿ ਹਜੇ ਅਸੀਂ ਰਿਮਾਂਡ ਤੇ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰ
ਰਿਕਵਰ ਹੋਈ ਸਰ ਕੁਛ?
ਕੋਈ
ਬਿਲਕੁਲ ਜੀ, ਰਿਕਵਰੀ ਹੋਈ ਹੈਗੀ ਹੈ। ਇੱਕ ਇਹਨਾਂ ਕੋਲੋਂ ਵੈਪਨ ਜਿਹੜਾ 30 ਬੋਰ ਦਾ, ਉਹ ਰਿਕਵਰ ਹੋਇਆ ਹੈ ਤੇ ਇੱਕ ਜਿਹੜਾ ਹੈਂਡ ਗ੍ਰਨੇਡ ਜੋ ਇਹਨਾਂ ਨੂੰ ਹਜੇ ਉਹਨਾਂ ਨੇ ਟਾਸਕ ਦੇਣਾ ਸੀ ਕਿਸੇ ਹੋਰ ਜਗ੍ਹਾ ਦਾ, ਸ਼ਾਇਦ ਇਹਨਾਂ ਨੂੰ ਦੱਸਿਆ ਵੀ ਹੋਵੇ, ਉਹ ਹੈਂਡ ਗ੍ਰਨੇਡ ਵੀ ਸਾਨੂੰ ਰਿਕਵਰ ਹੋਇਆ।
ਸਰ, ਕੋਈ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ, ਇਹਦੇ ਵਿੱਚ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਜਿਹੜਾ ਇਹਦੇ ਵੱਲੋਂ ਫਾਇਰ ਕੀਤੇ ਗਏ ਸੀ, ਉਹ ਸਾਡੇ ਅਫੀਸ਼ੀਅਲ ਵਹੀਕਲ ਦੇ ਉੱਤੇ ਲੱਗੇ ਹੈਗੇ।
ਠੀਕ ਹੈ।
ਠੀਕ ਹੈ ਸਰ, ਠੀਕ, thank you.
ਬਹੁਤ ਸ਼ੁਕਰੀਆ।
ਸਰ, ANI ਲਈ ਕਰਨਾ, ਹਿੰਦੀ ਵਿੱਚ ਬੋਲਣਾ।
ਬਹੁਤ ਵੱਡੀ ਜੰਗ ਜਿਹੜੀ ਆ ਪੰਜਾਬ ਦੇ ਅੰਦਰ ਲੜ ਰਹੀ ਆ। ਪੂਰਾ ਪੰਜਾਬ ਜਾਣਦਾ ਕਿ ਜਦੋਂ ਪੰਜਾਬ ਦੇ ਅੰਦਰ ਜੇ ਗੱਲ ਕਰੀਏ ਪਿਛਲੇ 15 ਸਾਲਾਂ ਦੀ, ਤਾਂ ਉਹਨਾਂ 15 ਸਾਲਾਂ ਚੋਂ 10 ਸਾਲ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ ਔਰ 5 ਸਾਲ ਕਾਂਗਰਸ ਪਾਰਟੀ ਦਾ ਰਾਜ ਰਿਹਾ। ਇਹਨਾਂ 15 ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਨੇ ਘਰ ਘਰ ਨਸ਼ਾ ਪਹੁੰਚਾਉਣ ਦਾ ਕੰਮ ਕੀਤਾ, ਕਿਉਂਕਿ ਉਸ ਸਮੇਂ ਹਾਲਾਤ ਇਹ ਸੀ ਕਿ ਹਰ ਘਰ ਦੇ ਅੰਦਰ ਅਕਾਲੀ ਦਲ ਦੇ ਵਰਕਰ ਕਿਵੇਂ ਚਿੱਟਾ ਪਹੁੰਚਾਉਣਗੇ। ਇਹ ਇਸ ਤਰ੍ਹਾਂ ਦੀ ਡਿਊਟੀਆਂ ਜਿਹੜੀਆਂ ਮੈਂ ਸਮਝਦਾ ਉਸ ਸਮੇਂ ਦੇ ਜਿਹੜੇ ਮਸ਼ਹੂਰ ਨਸ਼ਾ ਤਸਕਰ ਸੀ, ਉਹ ਡਿਊਟੀਆਂ ਲਾਉਂਦੇ ਸੀ। ਪਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ 2017 ਦੇ ਅੰਦਰ ਕਾਂਗਰਸ ਪਾਰਟੀ ਦੀ ਡਿਊਟੀ ਲਾਈ ਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਹੋਵੇ, ਪਰ ਲੇਕਿਨ ਬਦਕਿਸਮਤ ਰਹੀ ਪੰਜਾਬ ਦੀ ਕਿ 5 ਸਾਲ ਫੇਰ ਕਾਂਗਰਸ ਦੀ ਦੇਖ ਰੇਖ ਦੇ ਅੰਦਰ ਪੰਜਾਬ ਵਿੱਚ ਨਸ਼ੇ ਦਾ ਦੌਰ ਚੱਲਿਆ। ਔਰ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ ਦੇ ਅੰਦਰ ਨਸ਼ਿਆਂ ਦੇ ਉੱਤੇ ਲੈ ਕੇ ਸਖਤ ਹੋਈ ਆ ਔਰ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਬਜ਼ਿੱਦ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਦੇਖ ਰੇਖ ਕਰ ਰਹੇ ਨੇ ਔਰ 1 ਮਾਰਚ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਸ ਨੂੰ ਯੁੱਧ ਸਤਰ ਦੇ ਉੱਤੇ ਲੜਿਆ ਜਾ ਰਿਹਾ, ਬਹੁਤ ਵੱਡੇ ਪੈਮਾਨੇ ਤੇ ਲੜਿਆ ਜਾ ਰਿਹਾ। ਔਰ ਪਹਿਲੀ ਵਾਰ ਹੋਇਆਗਾ ਕਿ ਪੰਜਾਬ ਦੇ ਅੰਦਰ ਮਾਰਚ ਤੋਂ ਲੈ ਕੇ ਅਗਸਤ ਤੱਕ, ਅੱਜ 12 ਅਗਸਤ ਆ, ਜੇ ਮੈਂ ਗੱਲ ਕਰਾਂ ਤਾਂ 16,322 ਜਿਹੜੇ ਮੁਕੱਦਮੇ ਉਹ ਦਰਜ ਹੋ ਚੁੱਕੇ ਨੇ। 25,542 ਲੋਕਾਂ ਨੂੰ ਅਰੈਸਟ ਕੀਤਾ ਜਾ ਚੁੱਕਿਆ ਔਰ 145 ਵਿਅਕਤੀਆਂ ਨੂੰ ਪੁਲਿਸ ਨੇ ਚੇਜ਼ ਕਰਕੇ ਫੜਿਆ, ਪਿੱਛੇ ਭੱਜ ਕੇ ਫੜਿਆ ਔਰ ਕਈ ਜਗ੍ਹਾ ਤੇ ਐਨਕਾਊਂਟਰ ਹੋਏ ਨੇਗੇ, ਕਈ ਜਗ੍ਹਾ ਤੇ ਗੋਲੀਆਂ ਵੀ ਚੱਲੀਆਂ ਨੇ, ਪਰ ਲੇਕਿਨ ਪੁਲਿਸ ਨੇ ਨਸ਼ਾ ਤਸਕਰ ਨਹੀਂ ਬਖਸ਼ੇ। ਔਰ ਇਸ ਤੋਂ ਬਿਨਾਂ 182 ਉਹ ਲੋਕ ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਆਪਣੇ ਘਰ ਬਣਾਏ ਸੀ, ਪ੍ਰਾਪਰਟੀਆਂ ਬਣਾਈਆਂ ਸੀ, ਉਹ ਵੀ ਤਹਿਸ ਨਹਿਸ ਕੀਤੀਆਂ ਗਈਆਂ ਨੇਗੀਆਂ। ਸੋ ਮੇਰਾ ਕਹਿਣ ਦਾ ਭਾਵ ਆ ਕਿ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਜੰਗ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲੜ ਰਹੀ ਆ। ਤੁਹਾਡੇ ਯਾਦ ਹੋਊਗਾ ਕਿ ਇਸ ਪਿਛਲੇ ਸਾਲ ਜਦੋਂ ਅਗਸਤ ਦੀ ਗੱਲ ਆ, ਅਗਸਤ ਦੇ ਵਿੱਚ ਇੱਕ ਸੇਫ Punjab portal, safe Punjab portal ਦਾ ਆਗਾਜ਼ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤਾ ਸੀ। ਪੰਜਾਬ ਦੇ ਅੰਦਰ ਸੇਫ ਪੋਰਟਲ ਪੰਜਾਬ ਦਾ ਆਗਾਜ਼ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ। ਮੈਂ ਸਮਝਦਾ ਹਾਂ ਅੱਜ ਬਹੁਤ ਵੱਡੀ ਸਫਲਤਾ ਜਿਹੜੀ ਆ ਪੰਜਾਬ ਦੇ ਅੰਦਰ ਮਿਲੀ ਆ। ਹੁਣ ਤੱਕ ਹੋਈਆਂ FIR ਚ 5000 FIR, 5000 FIR ਦਾ ਅੰਕੜਾ ਅੱਜ ਪੂਰਾ ਹੋ ਗਿਆ। 5000 FIR ਜਿਹੜੀ ਲੋਕਾਂ ਦੀ ਇਨਫੋਰਮੇਸ਼ਨ ਤੇ ਦਰਜ ਹੋਈ ਆ। ਇਹ ਬਹੁਤ ਵੱਡਾ ਰਿਕਾਰਡ ਜਿਹੜਾ ਦੇਸ਼ ਭਰ ਦੇ ਅੰਦਰ ਪੰਜਾਬ 'ਚ ਪਹਿਲੀ ਵਾਰ ਬਣਿਆ ਕਿ ਲੋਕਾਂ ਨੇ ਖੁਦ ਆ ਕੇ, ਲੋਕਾਂ ਨੇ ਉਸ ਪੋਰਟਲ ਦੇ ਉੱਤੇ ਆ ਕੇ, ਉਸ ਨੰਬਰ ਦੇ ਉੱਤੇ ਆ ਕੇ ਆਪ ਇਨਫੋਰਮੇਸ਼ਨ ਦਿੱਤੀ ਕਿ ਸਾਡੇ ਪਿੰਡ ਦਾ ਫਲਾਂ ਆਦਮੀ, ਸਾਡੇ ਫਲਾਣੇ ਪਿੰਡ ਦਾ ਫਲਾਣਾ ਆਦਮੀ, ਫਲਾਣੀ ਨੌਜਵਾਨ ਜਾਂ ਫਲਾਣਾ ਵਿਅਕਤੀ ਜਿਹੜਾ ਉਹ ਨਸ਼ਿਆਂ ਦੇ ਕਾਰੋਬਾਰ 'ਚ ਲੱਗਿਆਗਾ। ਸੋ ਇਹਦਾ ਮਤਲਬ ਆ ਕਿ ਅੱਜ ਪੰਜਾਬ ਦੇ ਬੱਚੇ ਬੱਚੇ ਨੇ ਜਿਹੜੀ ਕਸਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖਾਧੀ ਆ ਕਿ ਪੰਜਾਬ ਨਸ਼ਾ ਮੁਕਤ ਕਰਨਾਗਾ, ਜੋ ਕਸਮ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ ਨੇ ਖਾਧੀ ਆ, ਪੂਰੀ ਸਰਕਾਰ ਨੇ ਖਾਧੀ ਆ, ਉਹ ਜਿਹੜੀ ਆ ਗਰਾਊਂਡ ਦੇ ਉੱਤੇ 100% ਲਾਗੂ ਆ। ਗਰਾਊਂਡ ਦੇ ਉੱਤੇ ਅੱਜ ਸਾਰੇ ਪੰਜਾਬ ਦੇ ਲੋਕਾਂ ਨੇ ਇਹ ਕਸਮ ਖਾ ਲਈ ਕਿ ਸਰਕਾਰ ਦਾ ਅਸੀਂ ਸਹਿਯੋਗ ਦੇਵਾਂਗੇ। ਅੱਜ 5000 ਤੋਂ ਵੱਧ ਮੁਕੱਦਮੇ ਜਿਹੜੇ ਇਸ ਗੱਲ ਤੇ ਦਰਜ ਹੋਏ ਨੇ ਜਿਨ੍ਹਾਂ ਨੇ ਸੇਫ ਪੋਰਟਲ ਤੇ ਜਾ ਕੇ ਡਿਸਕਲੋਜ਼ ਕੀਤਾ ਕਿ ਇਸ ਜਗ੍ਹਾ ਤੇ ਨਸ਼ਾ ਆਇਆ, ਆਹ ਬੰਦਾ ਡਰੱਗ ਐਡਿਕਟ ਆ, ਆਹ ਡਰੱਗ ਪੈਡਲਰ ਆ। ਮੈਂ ਸਮਝਦਾ ਇੱਕ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਇਸ ਸਾਲ ਦੇ ਦੌਰਾਨ ਮਿਲੀ ਹੈਗੀ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਮੁਬਾਰਕਬਾਦ ਦੇਣਾ ਚਾਹੁੰਦਾਗਾ ਕਿ ਇੱਕ ਬਹੁਤ ਵੱਡਾ ਯੁੱਧ ਸਤਰ ਦੇ ਉੱਤੇ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਹੋ ਰਿਹਾਗਾ। ਇਸ ਮੁਹਿੰਮ ਨੂੰ ਪਹਿਲਾਂ ਸਰਕਾਰ ਨੇ ਸ਼ੁਰੂ ਕੀਤੀ, ਸੋ ਹੁਣ ਜਿਹੜਾ ਪੰਜਾਬ ਦੇ ਲੋਕਾਂ ਨੇ ਆਪਣਾ ਹਿੱਸਾ ਪਾਉਣਾ ਸ਼ੁਰੂ ਕੀਤਾ ਔਰ 5000 ਲੋਕਾਂ ਤੋਂ ਜਿਵੇਂ 5000 FIR ਹੋਈ ਆ ਤਾਂ ਮੈਨੂੰ ਲੱਗਦਾ ਕਿ ਇਨਫੋਰਮੇਸ਼ਨ ਤਾਂ ਜ਼ਿਆਦਾ ਦੀ ਆਈ ਹੋਣੀ। ਤੇ ਇਹਦਾ ਮਤਲਬ ਕੀ ਆ ਕਿ ਲੋਕ ਜਿਹੜੇ ਨੇਗੇ ਉਹ ਆਪ ਮੁਹਾਰੇ ਇਸ ਲੋਕ ਲਹਿਰ ਦਾ ਹਿੱਸਾ ਬਣ ਰਹੇ ਨੇ ਕਿ ਪੰਜਾਬ ਦੇ ਅੰਦਰੋਂ ਨਸ਼ੇ ਖਤਮ ਹੋਣੇ ਚਾਹੀਦੇ ਨੇ, ਜੜ੍ਹ ਤੋਂ ਖਤਮ ਹੋਣੇ ਚਾਹੀਦੇ ਨੇ। ਸੋ ਮੈਂ ਪੰਜਾਬ ਦੇ ਲੋਕਾਂ ਦਾ, ਇਹਨਾਂ 5000 ਲੋਕਾਂ ਦਾ ਔਰ ਹੋਰ ਦੂਸਰੇ ਲੋਕਾਂ ਦਾ ਜਿਹੜਾ ਇਨਫੋਰਮੇਸ਼ਨ ਦੇਣੀ ਚਾਹੁੰਦੇ ਨੇਗੇ, ਔਰ 5000 ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾਗਾ ਔਰ ਦੂਸਰੇ ਲੋਕਾਂ ਨੂੰ ਵੀ ਮੈਂ ਜਿਹੜੀ ਆ ਉਹਨਾਂ ਨੂੰ ਇਨਵਾਈਟ ਕਰਦਾਗਾ ਕਿ ਤੂੰ ਸੱਦਾ ਦਿੰਦਾਗਾ ਕਿ ਤੁਸੀਂ ਆਓ, ਸੇਫ ਪੰਜਾਬ ਪੋਰਟਲ ਦੇ ਉੱਤੇ ਜਾਣਕਾਰੀ ਦਿਓ ਤਾਂ ਕਿ ਪੰਜਾਬ ਪੁਲਿਸ ਤੁਰੰਤ ਤੁਰੰਤ ਉਹਦੇ ਤੇ ਕਾਰਵਾਈ ਕਰਦੀ, ਕਿਉਂਕਿ ਜਦੋਂ ਵੀ ਕਦੇ ਇਨਫੋਰਮੇਸ਼ਨ ਮਿਲਦੀ ਆ ਤਾਂ ਪੰਜਾਬ ਪੁਲਿਸ ਉੱਥੇ ਵਿਦਇਨ 10 ਮਿੰਟਸ ਜਿਹੜੀ ਪਹੁੰਚ ਜਾਂਦੀ ਆ। ਔਰ ਇਹੀ ਕਾਰਨ ਆ ਕਿ ਅੱਜ ਵੱਡੀ ਪੱਧਰ ਤੇ ਪੰਜਾਬ ਅੰਦਰੋਂ ਨਸ਼ਾ ਜਿਹੜਾ ਉਹ ਖਤਮ ਹੋਇਆਗਾ। Thank you.
Cheema Sahib, 26,500 the total limit ਹੈਗੀ ਹੈ, 38,000 ਆਲਰੇਡੀ ਕਪੈਸਿਟੀ ਤੋਂ ਜ਼ਿਆਦਾ।
ਜੇਲ੍ਹਾਂ ਦੇ ਵਿੱਚ ਬੰਦ ਹੈ ਮੁਲਜ਼ਮ, ਤੇ ਤੁਸੀਂ ਕਹਿ ਰਹੇ ਹੋ ਕਿ 26,000 ਹੋਰ ਤੁਸੀਂ ਲੋਕ ਰਹਿ ਉਹ ਰੱਖੇ ਕਿੱਥੇ ਹੈ? ਇੰਨੇ ਰੱਖ ਕੇ ਕਰੋਗੇ ਕੀ?
ਇਹਨਾਂ ਚੋਂ ਬਹੁਤ ਸਾਰੇ ਉਹ ਨੇ ਜਿਹੜੇ ਸਮਾਲ ਡਰੱਗ ਪੈਡਲਰ ਨੇ, ਜਿਹੜੇ ਛੋਟੇ ਡਰੱਗ ਪੈਡਲਰ ਨੇ, ਸੌਰੀ, ਛੋਟੇ ਕੰਜ਼ਿਊਮਰ ਨੇਗੇ। ਸੋ ਉਹਨਾਂ ਨੂੰ ਤਾਂ ਇਮੀਡੀਏਟਲੀ ਕੋਈ 10 ਦਿਨ, ਕੋਈ 15 ਦਿਨ, ਕੋਈ 5 ਦਿਨ ਜਿਹੜਾ।